ਜਿਹੜੇ ਜਿਹੜੇ ਇਹਨੇ ਕੇਸ ਕੀਤੇ ਆ ਇਹ ਬਲਾਤਕਾਰੀ ਦੇ, ਤੇ ਇੱਕ ਦਿਨ ਵੀ ਬਾਹਰ ਨਹੀਂ ਆਉਣਾ ਚਾਹੀਦਾ ਸੀ।
ਜਦੋਂ ਸਰਸੇ ਵਾਲੇ ਬਾਬੇ ਨੂੰ ਵਾਰ-ਵਾਰ Parole ਦਿੱਤੀ ਜਾਂਦੀ ਹੈ ਤੇ ਜਿਹੜੇ ਬੰਦੀ ਸਿੰਘ ਹੈ, ਬੰਦੀ ਸਿੰਘਾਂ ਨੇ ਆਪਣੀਆਂ ਸਜ਼ਾਵਾਂ ਪੂਰੀਆਂ ਕੀਤੀਆਂ ਹੋਈਆਂ, ਤੇ ਕਿਉਂ ਨਹੀਂ ਸਾਡੇ ਬੰਦੀ ਸਿੰਘਾਂ ਨੂੰ ਉਹਨਾਂ ਨੂੰ ਛੱਡਿਆ ਜਾਂਦਾ? ਇਹ ਸਰਕਾਰ ਸਿਰਫ ਵੋਟਾਂ ਬਟੋਰਨ ਦੀ ਖਾਤਰ ਜਿਹੜਾ ਬੰਦੀ ਸਿੰਘਾਂ ਨੂੰ ਜਿਹੜਾ ਛੱਡ ਨਹੀਂ ਰਹੀ। ਇਸ ਕਰਕੇ ਬਾਬੇ ਸੌਦਾ ਸਾਧ ਨੂੰ ਵਾਰ-ਵਾਰ ਜਿਹੜੀ ਹੈ Parole ਦਿੱਤੀ ਜਾਂਦੀ ਹੈ।
ਇਹ ਆਪਦੀਆਂ ਵੋਟਾਂ ਵਾਸਤੇ ਭੱਜੇ ਫਿਰਦੇ ਆ ਬੀਜੇਪੀ, ਇਹਨੂੰ ਸਾਧ ਨੂੰ ਛੱਡ ਦਿੰਦੇ ਆ, ਨੌ ਵਾਰੀ ਛੱਡਤਾ ਇਹਨਾਂ ਨੇ। ਇਹ ਮਾੜੀ ਗੱਲ ਹੈ।
ਹੁਣ ਫਿਰ ਪੰਜਾਹ ਦਿਨ ਦੀ Parole ਦਿੱਤੀ ਹੈ।
ਇਹ ਬਹੁਤ ਮਾੜੀ ਗੱਲ ਹੈ, ਇਹਨਾਂ ਨੇ ਆਪਦੀ ਵੋਟਾਂ ਵਾਸਤੇ Parole ਦਿੱਤੀ ਹੈ ਜੀ। ਹੋਰ ਕੋਈ
ਤੁਹਾਨੂੰ ਲੱਗਦਾ ਹੈ ਕਿ ਕੋਈ ਸਾਰਾ ਰਾਜਨੀਤਿਕ ਮਾਮਲਾ ਹੈਗਾ, ਬੀਜੇਪੀ ਜਾਣ ਕੇ ਸਪੋਰਟ ਕਰ ਰਹੀ ਹੈ ਇਹਨੂੰ, ਲਗਾਤਾਰ ਨੌਵੀਂ ਵਾਰ Parole ਦਿੱਤੀ ਹੈ ਪੰਜਾਹ ਦਿਨਾਂ ਦੀ?
ਹਾਂਜੀ, ਸਾਰਾ ਕੁਝ ਰਾਜਨੀਤੀ ਹੈ ਜੀ।
ਅਸੀਂ ਮੰਗ ਕਰਦੇ ਹਾਂ ਵੀ ਸਾਰੇ ਸਿੱਖ ਕੌਮ ਨੂੰ ਇਕੱਠੇ ਹੋਣਾ ਚਾਹੀਦਾ ਤੇ ਚੰਡੀਗੜ੍ਹ ਤੇ ਦਿੱਲੀ ਦੇ ਵਿੱਚ ਜਾ ਕੇ ਇਹ ਇਹਨਾਂ ਨੂੰ ਮੂੰਹ ਠੋਕਮਾ ਇਹਨਾਂ ਦਾ ਜਿਹੜਾ ਬੀਜੇਪੀ ਸਰਕਾਰ ਤੇ ਜਿਹੜੀ ਕੇਜਰੀਵਾਲ ਦੀ ਸਰਕਾਰ ਹੈ, ਇਹਨਾਂ ਨੂੰ ਜਵਾਬ ਦੇਣਾ ਚਾਹੀਦਾ।
ਤੁਸੀਂ ਦੇਖ ਰਹੇ ਹੋ Rozana Spokesman. ਡੇਰਾ ਸੱਚਾ ਸੌਦਾ ਦੇ ਮੁਖੀ gurmeet ram rahim ਨੂੰ ਲਗਾਤਾਰ Parole ਦਿੱਤੀ ਜਾ ਰਹੀ ਹੈ। ਪਿਛਲੇ ਸਮੇਂ ਦੀ ਗੱਲ ਕਰੀਏ ਤਾਂ ਹੁਣ ਤੱਕ ਨੌ ਵਾਰ ਜਿਹੜਾ Parole ਤੇ ਆ ਚੁੱਕਾ, ਤਾਂ ਹੁਣ ਹਾਲ ਹੀ ਦੇ ਵਿੱਚ ਪੰਜਾਹ ਦਿਨ ਦੀ Parole ਜਿਹੜੀ ਆ ਹੋਰ ਦਿੱਤੀ ਗਈ ਹੈ। ਤੇ ਦੂਜੇ ਪਾਸੇ ਬੰਦੀ ਸਿੰਘਾਂ ਦੀ ਜਿਹੜੇ ਸਜ਼ਾ ਪੂਰੀ ਕਰ ਚੁੱਕਿਆ, ਲਗਾਤਾਰ ਮੰਗ ਵੀ ਉੱਠਦੀ ਰਹੀ ਹੈ, ਪਰ ਉਧਰ ਕੋਈ ਸਰਕਾਰ ਧਿਆਨ ਨਹੀਂ ਦੇ ਰਹੀ। ਤਾਂ ਬਠਿੰਡਾ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ, ਬਠਿੰਡਾ ਦੀ ਸੰਗਤ ਨਾਲ, ਕਿਉਂਕਿ ਲਗਾਤਾਰ ਜਿਹੜੀ ਡੇਰਾ ਮੁਖੀ gurmeet ram rahim ਨੂੰ ਜਿਹੜੀ Parole ਦਿੱਤੀ ਜਾ ਰਹੀ ਹੈ, ਉਸ ਬਾਰੇ ਗੱਲ ਕਰਦੇ ਹਾਂ ਕਿ ਹੋਰ ਜਿਹੜੇ ਬੰਦੀ ਸਿੰਘ ਹੈਗੇ ਆਪਣੀ ਸਜ਼ਾ ਪੂਰੀ ਕਰ ਚੁੱਕੇ ਆ, ਪਰ ਫਿਰ ਵੀ ਸਰਕਾਰ ਨਹੀਂ ਦੇ ਰਹੀ। ਇਹ ਕਿਵੇਂ ਦੇਖਦੇ ਹੋ ਜੀ ਬਾਈ ਜੀ, ਇਹ ਜਿਹੜਾ ਲਗਾਤਾਰ ਇਹਨੂੰ Parole ਦੇ ਦਿੰਦੇ ਆ ਸੌਦਾ ਸਾਧ ਨੂੰ, ਕੀ ਕਹਿਣਾ ਚਾਹੋਗੇ?
ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰ- ਕਰਨੀ ਚਾਹੁੰਦੇ ਹਾਂ ਕਿ ਸਾਡੇ ਤੀਹ ਸਾਲ ਤੋਂ ਉੱਪਰ ਹੋ ਚੁੱਕੇ ਇਹਨਾਂ ਬੰਦੀ ਸਿੰਘਾਂ ਦੇ ਇਹਨਾਂ ਜਿਹਨਾਂ ਜੇਲ੍ਹਾਂ ਵਿੱਚ, ਪਰ ਇਹਨੂੰ ਸਰਸੇ ਵਾਲੇ ਬਾਬੇ ਨੂੰ ਥੋੜ੍ਹੇ ਸਮੇਂ ਬਾਅਦ Parole ਦਿੱਤੀ ਜਾ ਰਹੀ ਹੈ। ਤੇ ਅਸੀਂ ਇਹੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੇ ਸਾਡੇ ਬੰਦੀ ਸਿੰਘ ਹੈਗਾ, ਜਿਨ੍ਹਾਂ ਨੂੰ ਤੀਹ ਸਾਲ ਤੋਂ ਉੱਪਰ ਜੇਲ੍ਹਾਂ ਦੇ ਵਿੱਚ ਬੰਦ ਹਨ, ਪਰ ਉਹਨਾਂ ਨੂੰ ਅਸੀਂ ਇਹੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਉਹਨਾਂ ਨੂੰ ਛੇਤੀ ਤੋਂ ਛੇਤੀ ਰਿਹਾ ਕੀਤਾ ਜਾਵੇ।
ਤੁਹਾਨੂੰ ਲੱਗਦਾ ਹੈ ਕਿ ਕੋਈ ਸਾਰਾ ਰਾਜਨੀਤਿਕ ਮਾਮਲਾ ਹੈਗਾ, ਬੀਜੇਪੀ ਜਾਣ ਕੇ ਸਪੋਰਟ ਕਰ ਰਹੀ ਹੈ ਇਹਨੂੰ, ਲਗਾਤਾਰ ਨੌਵੀਂ ਵਾਰ Parole ਦਿੱਤੀ ਹੈ ਪੰਜਾਹ ਦਿਨਾਂ ਦੀ?
ਹਾਂਜੀ, ਸਾਰਾ ਕੁਝ ਰਾਜਨੀਤੀ ਹੈ ਜੀ। ਹਾਂਜੀ ਹਾਂਜੀ।
ਲੱਗਦਾ ਇਹ ਚੀਜ਼ਾਂ ਜਿਹੜੀਆਂ ਨਿਆਂ ਮਿਲਣਾ ਚਾਹੀਦਾ ਉਹਨਾਂ ਪਰਿਵਾਰਾਂ ਨੂੰ ਬਰੀ ਬੰਦਾ।
ਹਾਂਜੀ ਹਾਂਜੀ ਸਾਡੇ ਹੁਣ ਸਿੰਘ ਚੰਡੀਗੜ੍ਹ ਵੀ ਧਰਨਾ ਦਿੱਤਾ ਹੋਇਆ ਉਹਨਾਂ ਨੇ ਵੀ ਉਹਨਾਂ ਦੀ ਬੰਦੀ ਸਿੰਘ ਦੀ ਰਿਹਾਈ ਵਾਸਤੇ। ਪਰ ਅਸੀਂ ਇਹੀ ਚਾਹੁੰਦੇ ਹਾਂ ਸਮੂਹ ਸੰਗਤ ਜੋ ਸਿੱਖ ਲੈਵਲ ਤੇ ਆ ਵੀ ਉਹ ਛੇਤੀ ਤੋਂ ਸਿੰਘ ਆਪਣੇ ਪਰਿਵਾਰਾਂ ਵਿੱਚ ਆਉਣ, ਆਪਣੇ ਬੱਚਿਆਂ ਦੀ।
ਪਰ ਕੀ ਕੀ ਲੱਗਦਾ ਕੀ ਹੈ ਸੌਦਾ ਸਾਧ ਨੂੰ ਵਾਰ-ਵਾਰ Parole ਦੇਣ ਦਾ, ਕੀ ਲੱਗਦਾ ਤੁਹਾਨੂੰ, ਮਕਸਦ ਕੀ ਹੈ ਸਰਕਾਰ ਦਾ?
ਮਕਸਦ ਬਸ ਵੀ ਇਹੀ ਹੈ ਵੀ ਸਿੱਖ ਕੌਮ ਨੂੰ ਨੀਵਾਂ ਵਿਖਾਉਣ ਵਾਸਤੇ ਆ, ਹਨਾ। ਪਰ ਇਹ ਸਿੱਖ ਕੌਮ ਕਦੀ ਵੀ ਦਬਦੀ ਨਹੀਂ, ਨਾ ਝੁਕੀ ਆ ਨਾ ਡਰੀ ਆ, ਇਹਨੇ ਸਦਾ ਹੀ ਚੜ੍ਹਦੀ ਕਲਾ ਵਿੱਚ ਰਹਿਣਾ ਗਾ।
ਪਰ ਅਸੀਂ ਇਹੀ ਸਰਕਾਰ ਨੂੰ ਬਾਰ-ਬਾਰ ਬੇਨਤੀ ਕਰਦੇ ਹਾਂ ਵੀ ਉਹ ਛੇਤੀ ਤੋਂ ਛੇਤੀ ਸਾਡੇ ਸਿੰਘ ਆਪਣੇ ਪਰਿਵਾਰਾਂ ਵਿੱਚ, ਬੱਚਿਆਂ ਵਿੱਚ ਆਉਣ।
ਕਿਵੇਂ ਦੇਖਦੇ ਹੋ ਜੀ, ਲਗਾਤਾਰ Parole ਦਿੱਤੀ ਗਈ ਹੈ ਡੇਰਾ ਸੱਚਾ ਸੌਦਾ ਜਿਹੜਾ ਇਹਨਾਂ ਦਾ ਹੈ gurmeet ram rahim ਨੂੰ ਸਰਸੇ ਵਾਲੇ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਮੰਗ ਕਰਦੇ ਹਾਂ ਸਰਕਾਰਾਂ ਤੋਂ, ਜਦੋਂ ਸਰਸੇ ਵਾਲੇ ਬਾਬੇ ਨੂੰ ਵਾਰ-ਵਾਰ Parole ਦਿੱਤੀ ਜਾਂਦੀ ਹੈ ਤੇ ਜਿਹੜੇ ਬੰਦੀ ਸਿੰਘ ਹੈ, ਬੰਦੀ ਸਿੰਘਾਂ ਨੇ ਆਪਣੀਆਂ ਸਜ਼ਾਵਾਂ ਪੂਰੀਆਂ ਕੀਤੀਆਂ ਹੋਈਆਂ, ਤੇ ਕਿਉਂ ਨਹੀਂ ਸਾਡੇ ਬੰਦੀ ਸਿੰਘਾਂ ਨੂੰ ਉਹਨਾਂ ਨੂੰ ਛੱਡਿਆ ਜਾਂਦਾ? ਇਹ ਸਰਕਾਰਾਂ ਦਾ ਜਿਹੜਾ ਵੋਟਾਂ ਦਾ ਜਿਹੜਾ ਸਾਰਾ ਉਹ ਸਟੰਟਬਾਜ਼ੀ ਹੈ ਸਰਕਾਰ ਦੀ। ਇਹ ਸਰਕਾਰ ਸਿਰਫ ਵੋਟਾਂ ਬਟੋਰਨ ਦੀ ਖਾਤਰ ਜਿਹੜਾ ਬੰਦੀ ਸਿੰਘਾਂ ਨੂੰ ਜਿਹੜਾ ਛੱਡ ਨਹੀਂ ਰਹੀ।
ਹਾਂ,
ਇਸ ਕਰਕੇ ਬਾਬੇ ਸੌਦਾ ਸਾਧ ਨੂੰ ਵਾਰ-ਵਾਰ ਜਿਹੜੀ ਹੈ Parole ਦਿੱਤੀ ਜਾਂਦੀ ਹੈ ਤੇ ਜਿਹੜੇ ਬੰਦੀ ਸਿੰਘ ਆ ਉਹਨਾਂ ਨੇ ਆਪਣੀ ਸਜ਼ਾ ਪੂਰੀ ਕੀਤੀ ਹੋਈ ਹੈ, ਉਹਨਾਂ ਨੂੰ ਵੀ ਛੱਡ ਦੇਣਾ ਚਾਹੀਦਾ, ਕਿਉਂਕਿ ਉਹ ਆਪਣੇ ਪਰਿਵਾਰਾਂ ਦੇ ਵਿੱਚ ਘਰ ਆਉਣ ਤੇ ਆਪਣੇ ਜਵਾਕਾਂ ਦੀ, ਬੱਚਿਆਂ ਦੀ ਦੇਖਭਾਲ ਕਰਨ ਤੇ ਆਪਣੇ ਆਪ ਨੂੰ ਸੰਭਾਲਣ।
ਲੱਗਦਾ ਹੈ ਸਿੱਖਾਂ ਨਾਲ ਬੇਇਨਸਾਫੀ ਹੋ ਰਹੀ ਹੈ ਜਿਹੜੇ?
ਇਹ ਬਿਲਕੁਲ ਬੇਇਨਸਾਫੀ ਹੈ ਸਿੱਖਾਂ ਨਾਲ ਹੋ ਰਹੀ ਹੈ ਤੇ ਸਿੱਖਾਂ ਨੂੰ, ਸਿੱਖ ਕੌਮ ਨੂੰ ਅਸੀਂ ਮੰਗ ਕਰਦੇ ਹਾਂ ਵੀ ਸਾਰੇ ਸਿੱਖ ਕੌਮ ਨੂੰ ਇਕੱਠੇ ਹੋਣਾ ਚਾਹੀਦਾ ਤੇ ਚੰਡੀਗੜ੍ਹ ਤੇ ਦਿੱਲੀ ਦੇ ਵਿੱਚ ਜਾ ਕੇ ਇਹ ਇਹਨਾਂ ਨੂੰ ਮੂੰਹ ਠੋਕਮਾ ਇਹਨਾਂ ਦਾ ਜਿਹੜਾ ਬੀਜੇਪੀ ਸਰਕਾਰ ਤੇ ਜਿਹੜੀ ਕੇਜਰੀਵਾਲ ਦੀ ਸਰਕਾਰ ਹੈ, ਇਹਨਾਂ ਨੂੰ ਜਵਾਬ ਦੇਣਾ ਚਾਹੀਦਾ ਤੇ ਜਦੋਂ ਤੱਕ ਇਹਨਾਂ ਦੇ ਨੱਕ 'ਚ ਦਮ ਨਹੀਂ ਲਿਆਂਦਾ ਜਾ ਸਕਦਾ, ਉਦੋਂ ਤੱਕ ਇਹ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕਰ ਲੱਗਦਾ ਮੈਨੂੰ ਕਰਨਗੇ।
ਬਿਲਕੁਲ ਬਿਲਕੁਲ, ਲਗਾਤਾਰ Parole ਦਿੱਤੀ ਗਈ ਹੈ, ਪੰਜਾਹ ਦਿਨ ਦੀ ਫੇਰ ਦਿੱਤੀ ਹੈ, ਕਿਵੇਂ ਦੇਖਦੇ ਹੋ ਇਸ ਮਸਲੇ ਨੂੰ?
ਬਹੁਤ ਮੰਦਭਾਗਾ ਜੀ, ਨਹੀਂ ਦੇਣੀ ਚਾਹੀਦੀ।
ਹਾਂ,
ਜੋ ਸਾਡੇ ਬੰਦੀ ਸਿੰਘ ਇੰਨੇ ਚਿਰ ਤੋਂ ਅਹ ਜੇਲ੍ਹਾਂ ਦੇ ਅੰਦਰ ਡੱਕ ਚੁੱਕੇ ਆ, ਤੇ ਉਹਨਾਂ ਨੂੰ ਵੀ ਛੱਡ ਦੇਣਾ ਚਾਹੀਦਾ ਇਹਨਾਂ ਨੂੰ।
ਪਰ ਇਹਨੂੰ ਤਾਂ ਸਜ਼ਾ ਹੀ ਬੜੀ ਲੰਬੀ ਹੋਈ ਹੈ, ਬਲਾਤਕਾਰ ਦੇ ਦੋਸ਼ ਹੈਗੇ ਆ, ਕਤਲ ਦੇ ਵੀ ਹੈਗੇ ਆ।
ਹਾਂ, ਸਜ਼ਾ ਬਹੁਤ, ਹਾਂ, ਬਲਾਤਕਾਰ ਦੇ ਜੁਰਮ 'ਚ ਗਿਆ ਹੋਇਆ। ਹਾਂਜੀ ਹਾਂ, ਇੱਕ ਕਤਲ ਦਾ ਕੇਸ ਹੈ ਇਹਨਾਂ ਤੇ।
ਲੱਗਦਾ ਹੈ ਇਹ ਸਰਕਾਰ ਕਰ ਰਹੀ ਹੈ ਬੀਜੇਪੀ ਜਾਣ ਕੇ ਸਿੱਖਾਂ ਨੂੰ।
ਹਾਂਜੀ, ਇਹ ਜਾਣ ਕੇ ਕਰ ਰਹੀ ਹੈ ਜੀ ਵੋਟਾਂ ਵਾਸਤੇ। ਹਾਂਜੀ।
ਕਿਵੇਂ ਦੇਖਦੇ ਹੋ ਜੀ, ਲਗਾਤਾਰ ਫੇਰ Parole ਦਿੱਤੀ ਪੰਜਾਹ ਦਿਨ ਦੀ,
ਖਾਲਸਾ ਵਾਹਿਗੁਰੂ ਫਤਿਹ ਜੀ। ਬਹੁਤ ਮਾੜੀ ਗੱਲ ਹੈ ਜੀ, ਜਿਹੜੇ ਸਿੰਘਾਂ ਨੂੰ ਇਹ ਛੱਡਾਂ ਯਾਰ, ਚਾਲੀ ਚਾਲੀ ਸਾਲ ਹੋ ਗਏ, ਹਜੇ ਤੱਕ ਨਹੀਂ ਕੁਛ ਹੋਇਆ। ਹੁਣ ਧਰਨੇ ਲੱਗ ਰਹੇ ਆ। ਇੱਕ ਝੂਠੇ ਸਾਧ ਨੂੰ ਫੜ ਫੜ ਕੇ ਵਿੱਚ ਨੌ ਵਾਰੀ ਬ- ਕਰਤਾ ਇਹਨਾਂ ਨੇ ਤੇ ਹਜੇ ਕੁਛ ਨਹੀਂ ਬਣ ਰਿਹਾ। ਚਾਹੀਦਾ ਕਿ ਇਹਨਾਂ ਨੂੰ ਛੱਡਿਆ ਜਾਵੇ। ਇਸ ਕਰਕੇ ਇਹ ਆਪਦੀਆਂ ਵੋਟਾਂ ਵਾਸਤੇ ਭੱਜੇ ਫਿਰਦੇ ਆ ਬੀਜੇਪੀ, ਇਹਨੂੰ ਸ- ਸਾਧ ਨੂੰ ਛੱਡ ਦਿੰਦੇ ਆ, ਨੌ ਵਾਰੀ ਛੱਡਤਾ ਇਹਨਾਂ ਨੇ।
ਪਰ ਇਹਦੀ Parole ਦਿੱਤੀ ਜਾਂਦੀ ਹੈ ਬਾਰ-ਬਾਰ,
ਇਹ ਮਾੜੀ ਗੱਲ ਹੈ। ਇਹ ਇਹ ਬਹੁਤ ਮਾੜੀ ਗੱਲ ਹੈ।
ਪਰ ਹੁਣ ਫੇਰ ਪੰਜਾਹ ਦਿਨ ਦੀ Parole ਦਿੱਤੀ ਹੈ,
ਇਹਨਾਂ ਨੇ ਆਪਦੀ ਵੋਟਾਂ ਵਾਸਤੇ Parole ਦਿੱਤੀ ਹੈ ਜੀ, ਹੋਰ ਕੁਛ ਨਹੀਂ। ਬਾਕੀ ਸਿੱਖਾਂ ਹਾਂ ਕਤਲ ਦਾ ਵੇਸ਼ ਇਹਨਾਂ ਬਹੁਤ ਗਲਤ ਕੰਮ ਕੀਤੇ ਹੋਏ ਆ, ਇਹਨੂੰ ਛੱਡੀ ਜਾਂਦੇ ਆ।
ਬੜੀ ਵੱਡੀ ਸਜ਼ਾ ਬਹੁਤ ਵੱਡੀ ਹੈ, ਕਤਲ ਦੇ ਬਹੁਤ।
ਸਿੱਖਾਂ ਦੀ ਕੋਈ ਸੁਣੀ ਨਹੀਂ ਜਾ ਸਕਦੀ, ਧਰਨੇ ਲੱਗੀ ਜਾਂਦੇ ਆ। ਚਾਹੀਦਾ ਸਰਕਾਰਾਂ ਦੋਨਾਂ ਨੂੰ, ਪੰਜਾਬ ਸਰਕਾਰ, ਸੈਂਟਰ ਸਰਕਾਰ ਨੂੰ ਵੀ ਇਹਨੂੰ ਛੱਡਿਆ ਜਾ ਜਾਵੇ ਉਹ।
ਕਿਵੇਂ ਦੇਖਦੇ ਹੋ ਜੀ, ਸੌਦਾ ਸਾਧ ਨੂੰ Parole ਦਿੱਤੀ ਦੁਬਾਰੇ?
ਸੌਦਾ ਮ- ਬਹੁਤ ਮਾੜੀ ਗੱਲ ਹੈ ਜੀ। ਬੰਦੀ ਸਿੰਘ ਬ- ਮਤਲਬ ਜਿਹੜਾ ਉਹ- ਉਹਨਾਂ ਨੂੰ ਜ਼ਰੂਰੀ ਹੈ, ਪੁਰਾਣੇ ਹੋਏ ਪਏ ਆ, ਹੱਕ ਬਣਦਾ, ਹੱਕ ਬਣਦਾ ਉਹਨਾਂ ਦਾ ਵੀ, ਠੀਕ ਹੈ।
ਉੱਧਰ ਦੇਖੋ, ਇੱਧਰ ਇੱਧਰ ਦੇਖੋ, ਇੱਧਰ। ਹਾਂ,
ਇਹ ਸਭ ਰਾਜਨੀਤੀ ਹੈ, ਵੋਟਾਂ ਦੀ ਚਾ ਸਭ ਵੋਟਾਂ ਮਾਰੇ ਕਰ ਰਹੇ ਆ, ਇਸੇ ਕਰਕੇ ਹੀ ਇਹ ਤੋੜ ਦੇ ਰਹੇ ਆ।
ਪਰ ਲੱਗਦਾ ਜੀ ਤੁਹਾਨੂੰ ਜਿਵੇਂ ਹੁਣ ਪੰਜਾਹ ਦਿਨ ਦੀ Parole ਦਿੱਤੀ, ਇਲੈਕਸ਼ਨ ਹੈਗਾ ਲੋਕ ਸਭਾ ਦਾ, ਕਿਤੇ ਨਾ ਕਿਤੇ ਉਹਦੇ ਨਾਲ ਵੀ ਜੋੜਿਆ ਜਾ ਰਿਹਾ ਇਹਨੂੰ, ਕਿਉਂਕਿ ਵੋਟ ਬੈਂਕ ਬਹੁਤ ਹੈਗਾ ਇਹਦਾ ਬਾਬੇ ਦਾ।
ਹਾਂ, ਸਾਰਾ ਕੁਝ ਵੋਟਰ ਰਾਜਨੀਤੀ ਵੀਰ ਜੀ।
ਉਸੇ ਤੇ ਹੀ ਹੈ।
ਹਾਂਜੀ ਹਾਂਜੀ, ਸਾਰਾ ਕੋਈ ਵੋਟਰ ਰਾਜਨੀਤੀ ਹੈ।
ਪਰ ਹਾਂ, ਲੋਕਾਂ ਨੂੰ ਇਹ ਸਾਰੀ ਜਾਣਕਾਰੀ ਮੈਨੂੰ ਲੱਗਦਾ ਲੋਕਾਂ ਦੇ ਅੱਗੇ ਜਗ ਜ਼ਾਹਰ ਤਾਂ ਹੋ ਹੀ ਚੁੱਕਿਆ ਵੀ ਇਹ ਕਿਉਂ ਛੱਡ ਰਹੇ ਨੇ।
ਹਾਂਜੀ ਹਾਂਜੀ, ਦੇਖੋ ਆਪਾਂ ਕਹਣੇ ਜੀ ਕੋਰਟ ਦੇ ਵਿੱਚ ਤੇ ਇਹ ਤੇ ਜਿਹੜੇ ਜਿਹੜੇ ਨੇ ਕੇਸ ਕੀਤੇ ਆ ਜੇ ਬਲਾਤਕਾਰੀ ਦੇ, ਇਹ ਤਾਂ ਇੱਕ ਦਿਨ ਵੀ ਬਾਹਰ ਨਹੀਂ ਆਉਣਾ ਚਾਹੀਦਾ ਸੀ, ਪਰ ਸਰਕਾਰਾਂ ਵੋਟਾਂ ਦੇ ਅਧੀਨ ਇਹਨੂੰ ਫਿਰ ਵੀ ਅੱਜ ਹੁਣ ਨੌਵੀਂ ਵਾਰ ਹਾਰ ਚੁੱਕਿਆ, ਹੁਣ ਪੰਜਾਹ ਦਿਨ ਦੇ ਫੇਰ ਦਿੱਤੀ ਗਈ ਹੈ, ਹਨਾ।
ਜੀ ਬਿਲਕੁਲ, ਡੇਰਾ ਸੱਚਾ ਸੌਦਾ ਦੇ ਮੁਖੀ gurmeet ram rahim ਨੂੰ ਜਿਹੜੀ Parole ਲਗਾਤਾਰ ਦਿੱਤੀ ਜਾ ਰਹੀ ਹੈ, ਤੇ ਕਿਤੇ ਨਾ ਕਿਤੇ ਸਿੱਖ ਸੰਗਤ ਵੀ ਇਹ ਚੀਜ਼ ਨੂੰ ਕਹਿ ਰਹੀ ਹੈ ਕਿ ਜੇਕਰ ਉਹਨੂੰ Parole ਮਿਲ ਸਕਦੀ ਜਿਹਦੇ ਉੱਤੇ ਐਡੇ ਵੱਡੇ ਦੋਸ਼ ਹੈਗੇ ਆ, ਸਜ਼ਾ ਕੱਟ ਰਿਹਾ, ਤਾਂ ਇਸ ਕਰਕੇ ਬੰਦੀ ਸਿੰਘਾਂ ਦੀ ਰਿਹਾਈ ਦੀ ਵੀ ਜਿਹੜੀ ਮੰਗ ਹੈ ਉਹ ਕੀਤੀ ਜਾ ਰਹੀ ਹੈ। ਹੁਣ ਦੇਖਦੇ ਹਾਂ ਆਉਣ ਵਾਲੇ ਸਮੇਂ 'ਚ ਕੀ ਸਰਕਾਰਾਂ ਸਿੱਖਾਂ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ ਕੀ ਆਪਣਾ ਫੈਸਲਾ ਉਹਨਾਂ ਬੰਦੀ ਸਿੰਘਾਂ ਦੇ ਪ੍ਰਤੀ ਨਰਮ ਕਰਦੀ ਹੈ ਜਾਂ ਇਸੇ ਤਰੀਕੇ ਨਾਲ ਸਿੱਖ ਜਿਹੜੇ ਆ ਸੰਘਰਸ਼ ਕਰਦੇ ਰਹਿਣਗੇ। ਕੈਮਰਾਮੈਨ ਪ੍ਰਿਤਪਾਲ ਦੇ ਨਾਲ ਅਮਿਤ ਸ਼ਰਮਾ, Rozana Spokesman, ਬਠਿੰਡਾ।